ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਰਾਗ ਬਿਹਗੜਾ ਚੌਪਦੀ ਮਹੱਲਾ ਪੰਜਵਾ ਕਰ ਦੂਜੇ ਦੇ ਇਹ ਧਿਆਨ ਨਾਲ ਉਚਾਰਨ ਕਰਨਾ ਪ੍ਰਾਤਨ ਸਰੂਪਾਂ ਦੇ ਵਿੱਚ ਇਸੇ ਤਰ੍ਹਾਂ ਹੀ ਲਿਖਿਆ ਹੋਇਆ ਹੈ ਰਾਗ ਬਿਹાગੜਾ ਚੌਪ ਦੇ ਮਹੱਲਾ ਪੰਜਵਾ ਕਰ ਦੂਜੇ ਦੇ ਦੱਦੇ ਦੇ ਲਾਂ ਦੇ ਨਾਲ ਲਿਖਿਆ ਹੋਇਆ ਹੈ ਇਹ ਉਚਾਰਨ ਕਰਨਾ ਦੋ ਦੇ ਨਹੀਂ ਕਹਿਣਾ ਹੈ ਦੂਸਰਾ ਨਹੀਂ ਕਹਿਣਾ ਹੈ ਘਰ ਦੂਜੇ ਦੇ ਇਹ ਪੜਨਾ ਹੈ ਯਾਨੀ ਸ਼ੁੱਧ ਪਾਠ ਹੈ ਸੰਪਰਦਾਚ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਹੈ ਦੂਜਾ ਵੀ ਨਹੀਂ ਉਚਾਰਨ ਦੂਜੇ ਦੇ ਦੂਤਨ ਸੰਗਰੀਆ ਇਹ ਦੂਤਨ ਪਾਤੇ ਵਿਸਰਾਮ ਸੰਗਰੀਆ ਸੱਸੇ ਦੇ ਵਿੱਚੋਂ ਡੈਸ਼ ਦੇਣੀ ਹੈ ਪਾਠ ਇਕੱਠਾ ਜੀ ਦੂਤਨ ਸੰਗਰੀਆ ਭਯੰਗਨ ਬਸਰੀਆ ਅਨਿਕ ਉਪਰੀਆ ਤਉ ਮੈਂ ਹਰ ਹਰ ਕਰੀਆ ਤਉ ਸੁਖ ਸਹਜਰੀਆ ਇਹ ਸਹਜਰੀਆ ਇਕੱਠਾ ਪਾਠ ਹਾਂ ਸਹਜਰੀਆ ਕਸ ਕੇ ਹੀ ਥੋੜਾ ਜਿਹਾ ਉਚਾਰਨ ਕਰਨਾ ਸਹਜਰੀਆ ਹਾਂਜੀ ਤਉ ਸੁਖ ਸਹਜਰੀਆ ਰਹਾਉ ਮਿਥਨ ਮੁਹਰੀਆ ਆਨ ਕਉ ਮੀਰੀਆ ਆਨ ਕਉ ਵੱਖਰਾ ਪਾਠ ਹੈ 모ਹਰੀਆ ਹਾਂਜੀ 모ਹ ਤੋਂ ਡੈਸ਼ ਦੇ ਦੇਣੀ ਹੈ ਪਾਠ ਇਕੱਠਾ ਹੀ ਹੈ 모ਹਰੀ ਆ ਨਹੀਂ ਕਹਿਣਾ ਆਨ ਕਉ ਮੀਰੀਆ ਵਿੱਚ ਘੂਮਨ ਕਿਰਿਆ सगल ਬਟਰੀਆ ਇਹ ਵੀ ਬਟਰੀਆ ਬਟਰੀਆ ਨਹੀਂ ਕਹਿਣਾ ਦੇਖ ਇਕਤਰੀਆ ਇਕਤਰੀਆ ਪਾਠ ਇਕੱਠਾ ਹੀ ਵਿਚਾਰਨ ਕਰਨਾ ਕਸ ਕੇ ਉਚਾਰਨ ਕਰਨਾ ਇੱਕ ਤਰੀਆ ਨਹੀਂ ਕਹਿਣਾ ਬਿਰਖ ਇਕਤਰੀਆ ਬਹੁ ਬੰਦ ਹੈ ਪਰਿਆ ਥੇਰ ਸਾਦ ਸਫਰੀਆ ਕਿਵੀ ਸਫਰੀਆ ਉਚਾਰਨ ਕਰਨਾ ਸਫਰੀਆ ਨਹੀਂ ਕਹਿਣਾ ਜਹ ਕੀਰਤਨ ਹਰੀਆ ਨਾਨਕ ਸਰਨ ਰਿਆ ਇਕ ਓੰਕਾਰ ਸਤ ਗੁਰ ਪ੍ਰਸਾਦ ਰਾਗ ਬਿਹਗੜਾ ਮਹੱਲਾ ਨਾਵਾ ਹਾਂਜੀ ਬਿਹਗੜਾ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ ਪਿਹਾਗੜਾ ਨਹੀਂ ਕਹਿ ਦੇਣਾ ਹਰ ਕੀ ਗਾਤ ਨਹ ਕੋ ਉਜਾਨੈ ਜੋਗੀ ਜਤੀ ਤਪੀ पाच ਹਾਰੇ ਅਰ ਬਹੁ ਲੋਗ ਸਿਆਨੇ ਅਰ ਬਹੁ ਲੋਗ ਸਿਆਨੇ ਰਹਾਉ ਛਿਨ ਮਹਰਾਉ ਰੰਕ ਕੋ ਕਰਈ ਹਾਂ ਛਿਨ ਮਹਰਾਉ ਇਥੇ ਠਮਕ ਰੰਕ ਕੋ ਕਰਈ ਰਾਉ ਰੰਕ ਕਰ ਡਾਰੇ ਰਾਉ ਇਥੇ ਯਮਕ ਰੰਕ ਕਰ ਡਾਰੇ ਛਿਨ ਮਹਰਾਉ ਰੰਕ ਕੋ ਕਰਈ ਰਾਉ ਰੰਕ ਕਰ ਡਾਰੇ ਰੀਤੇ ਭਰੇ ਭਰੇ ਸਖਣਾਵੈ ਜਹਤਾ ਕੋ ਵਿਵਹਾਰੇ ਆਪਣੀ ਮਾਇਆ ਆਪ ਪਸਾਰੀ ਆਪਹਿ ਦੇਖਣ ਹਾਰਾ ਆਪਣੀ ਮਾਇਆ ਆਪ ਪਸਾਦੀ ਆਪਹਿ ਦੇਖਣ ਹਾਰਾ ਨਾਨਾ ਰੂਪ ਧਰੇ ਬਹੁ ਰੰਗੀ ਸਭ ਤੇ ਰਹ ਨਿਰਾਰਾ ਇਹ ਰਹੀ ਪਾਠ ਪ੍ਰਤਨ ਸਰੂਪਾਂ ਚ ਪਾਠ ਹੈ ਲਾ ਦੇ ਨਾਲ ਮੁਖ ਪਾਠ ਹੈ ਰਹੀ ਸਭ ਤੇ ਰਹੀ ਨਿਆਰਾ ਨਾਨਾ ਰੂਪ ਧਰੇ ਬਹੁ ਰੰਗੀ ਸਭ ਤੇ ਰਹੇ ਨਿਆਰਾ ਅਗਨਤ ਅਪਾਰ ਅਲਖ ਨਿਰੰਜਨ ਜਿਹ ਸਭ ਜਗ ਪਰਮਾਇਓ ਅਗਨਤ ਨਹੀਂ ਕਹਿਣਾ ਅਗਨਤ ਹੀ ਉਚਾਰਨ ਕਰਨਾ ਸਗਲ ਭਰਮ ਤਜ ਨਾਨਕ ਪ੍ਰਾਣੀ ਹੱਤ ਤਜ ਨਾਨਕ ਪ੍ਰਾਣੀ ਨਹੀਂ ਕਹਿਣਾ ਸਗਲ ਭਰਮ ਤਜ ਇਥੇ ਠਮਕੈ ਨਾਨਕ ਪ੍ਰਾਣੀ ਚਰਨ ਤਾਹੇ ਚਿੱਤ ਲਾਇਓ ਰਾਗ ਬਿਹਾਗੜਾ ਸੰਤ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ ਹਾਂਜੀ ਇੱਥੇ ਵਿਸਰਾਮ ਲਾ ਦੇਣਾ ਜਿੰਦੜੀਏ ਨਹੀਂ ਕਹਿਣਾ ਜਿੰਨੇ ਵੀ ਪਾਦ ਆਉਣਗੇ ਜਿੰਦੜੀਏ ਦੱਦੇ ਦੇ ਔਕੜ ਦੇ ਨਾਲ ਉਚਾਰਨ ਕਰਨਾ ਮੇਰੀ ਜਿੰਦੜੀਏ ਤੋਂ ਪਹਿਲਾਂ ਠਮਕ ਲਾ ਦੇਣੀ ਹੈ ਹਰ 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 ਨਾਮ ਧਿਆਈਐ ਮੇਰੀ ਜਿੰਦੂਰੀਏ ਗੁਰਮੁਖ ਨਾਮ ਅਮੋਲੇ ਰਾਮ ਹਰ ਰਸ ਬੀਦਾ ਹਰ ਮਨ ਪਿਆਰਾ ਮਨ ਹਰ ਰਸ ਨਾਮ ਚੱਕੋਲੇ ਰਾਮ ਚੱਕੋਲੇ ਚੱਚਾ ਨਹੀਂ ਬੋਲਣਾ ਚੱਕਣਾ ਚੱਜਾ ਹੀ ਬੋਲਣਾ ਚੱਕੋਲੇ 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 ਯਾਨੀ ਮਿਹਨਤ ਦੇ ਨਾਲ ਚੱਕੋਲੇ ਗੁਰਮਤ ਮਾਨ ਠਹਿਰਾਈਏ ਮੇਰੀ ਜਿੰਦੜੀਏ ਅਣਤ ਨਾ ਕਾਹੂ ਡੋਲੇ RAM RAM ਪਾਦ ਨਖੇਰ ਕੇ ਪੜਦਾ ਮਨ ਚਿੰਦੇੜਾ ਫਲ ਪਾਇਆ ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ RAM ਇਸ ਬਿਸਰਾਮ ਧਿਆਨ ਨਾਲ ਲਾਉਣਾ ਮਨ ਚਿੰਦੇੜਾ ਫਲ ਪਾਇਆ ਇਥੇ ਠਮਕ ਹਰ ਪ੍ਰਭ ਇਥੇ ਵਿਸਰਾਮ ਹੈ ਗੁਣ ਨਾਨਕ ਬਾਣੀ ਬੋਲੇ RAM ਗੁਰਮਤਿ ਮਨ ਅੰਮ੍ਰਿਤ ਉਠੜਾ ਮੇਰੇ ਮੇਰੀ ਜਿੰਦੜੀਏ ਮੁਖ ਅੰਮ੍ਰਿਤ ਬੈਣ ਅਲਾਏ ਰਾਮ ਮੁਖ ਅੰਮ੍ਰਿਤ ਬੈਣ ਅਲਾਏ ਰਾਮ ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ ਸਿਆਰੀ ਲੋਂਦਾ ਈ ਤੂੰ ਅੰਮ੍ਰਿਤ ਕਹਿਣਾ ਅੰਮ੍ਰਿਤ ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ ਮਨ ਸੁਣੀਐ ਹਰ ਲੇਵ ਲਾਏ ਰਾਮ ਚਰੀ ਵਿਚੁੰਨਾ ਹਰ ਪ੍ਰਭ ਪਾਇਆ ਗਾਲ ਮਿਲੇਆ ਸਹਿਜ ਸੁਭਾਏ RAM ਜਨ ਨਾਨਕ ਮਨ ਅਨੰਦ ਭਇਆ ਹੈ ਮੇਰੀ ਜਿੰਦੜੀਏ ਅਨਹਤ ਸਬਦ ਵਜਾਏ RAM ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ ਕੋਈ ਹਰ ਪ੍ਰਭ ਆਣ ਮਿਲਾਵੇ RAM ਹਉ ਮਨ ਦੇਵ ਤਿਸ ਆਪਨਾ ਮੇਰੀ ਜਿੰਦੜੀਏ ਹਰ ਪ੍ਰਭ ਕੀ ਹਰ ਕਥਾ ਸੁਣਾਵੇ RAM ਗੁਰਮੁਖ ਸਦਾ ਆਰਾਧ ਹਰ ਮੇਰੀ ਜਿੰਦੜੀਏ ਗੁਰਮੁਖ ਸਦਾ ਆਰਾਧ ਹਰ ਮੇਰੀ ਜਿੰਦੜੀਏ ਮਨ ਚਿੰਦੇੜਾ ਫਲ ਪਾਵੇ RAM ਨਾਨਕ ਭਾਜ ਹਰ ਸਰਣਾਗਤੀ ਮੇਰੀ ਜਿੰਦੜੀਏ ਵਡਭਾਗੀ ਨਾਮ ਧਿਆਵੇ RAM ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ ਗੁਰਮਤਿ ਨਾਮ ਪ੍ਰਗਾਸੇ RAM ਹਰ ਬਾਜ ਉੜੀਨੀਆ ਮੇਰੀ ਜਿੰਦੜੀਏ ਜੋ ਜਾਲ ਬੈਨ ਕਾਮਲ ਉਦਾਸੇ RAM ਗੁਰਪੂਰਾ ਮੇ ਲਾਇਆ ਮੇਰੀ ਜਿੰਦੜੀਏ ਹਰ ਸੱਜਣ ਹਰ ਪ੍ਰਭ ਪਾਸੇ RAM ਧਨ ਧਨ ਗੁਰੂ ਹਰ ਦੱਸਿਆ ਮੇਰੀ ਜਿੰਦੜੀਏ ਜਨ ਨਾਨਕ ਨਾਮ ਵਿਗਾਥੇ RAM ਰਾਗ ਬਿਹਗੜਾ ਮਹੱਲਾ ਚੌਥਾ ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੂੜੀਏ ਅੰਮ੍ਰਿਤ ਗੁਰਮਤ ਪਾਏ ਰਾਮ ਹਉ ਮੈਂ ਮਾਇਆ ਵੇਖ ਹੈ ਮੇਰੀ ਜਿੰਦੂੜੀਏ ਹਰ ਅੰਮ੍ਰਿਤ ਵੇਖ ਲਹਿ ਜਾਏ ਰਾਮ ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੂੜੀਏ ਹਰ ਹਰ ਨਾਮ ਧਿਆਏ ਰਾਮ ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੂੜੀਏ ਇਥੇ ਵਿਸਰਾਮ ਹੈ ਹਰ ਹਰ ਨਾਮ ਧਿਆਏ RAM ਹਰ ਭਾਗ ਵੱਡੇ ਲਖ ਪਾਇਆ ਮੇਰੀ ਜਿੰਦੂੜੀਏ ਜਾਨ ਨਾਨਕ ਨਾਮ ਸਮਾਏ RAM ਹਰ ਸੀਤੀ ਮਨ ਵਿਦਿਆ ਮੇਰੀ ਜਿੰਦੂੜੀਏ ਜਿਉ ਬਾਲਕ ਲਗ ਦੁੱਧ ਖੀਰੇ RAM ਹਰ ਬਿਨਾਂ ਸਾਥ ਨਾ ਪਾਈਐ ਮੇਰੀ ਜਿੰਦੂੜੀਏ ਜਿਉ ਚਾਤ੍ਰਿਕ ਜਾਲ ਬਿਨ ਤੇਰੇ RAM ਸਤਗੁਰ ਸਰਣੀ ਜਾਇ ਪਾਓ ਮੇਰੀ ਜਿੰਦੂੜੀਏ ਗੁਰਦਸੇ ਹਰ ਪ੍ਰਭ ਕੀਰੇ RAM ਜਨ ਨਾਨਕ ਹਰ ਮੇਲਾਇਆ ਮੇਰੀ ਜਿੰਦੂੜੀਏ ਘਰਵਾਜੇ ਸ਼ਬਦ ਕਣੀਰੇ RAM ਮਨ ਮੁਖ ਹੋਂ ਮੈਂ ਵਿਛੜੇ ਮੇਰੀ ਜਿੰਦੂੜੀਏ ਵੇਖ ਬਾਦੇ ਹੋਂ ਮੈਂ ਜਾਲੇ RAM ਜੋ ਪੰਖੀ ਕਪੂਤ ਆਪ ਬਣਾਇਆ ਮੇਰੀ ਜਿੰਦੂੜੀਏ ਜੋ ਪੰਖੀ ਕਪੂਤ ਇਥੇ ਠਮਕ ਲਾ ਦਨੀ ਹੈ ਆਪ ਬਣਾਇਆ ਬਣਾਇਆ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ ਮੇਰੀ ਜਿੰਦੂੜੀਏ ਇਥੇ ਵਿਸਰਾਮ ਤੇਉ ਮਨਮੁਖ ਸਭ ਵਸ ਕਾਲੇ RAM ਜੋ ਮੂਹੇ ਮਾਇਆ ਚਿਤ ਲਾਏ ਦੇ ਮੇਰੀ ਜਿੰਦੂੜੀਏ ਸੇ ਮਨਮੁਖ ਮੂੜ ਬਿਤਾਲੇ RAM ਜਾਨ ਤਰਾਹਿ ਤਰਾਹੀ ਸਰਣਾਗਤੀ ਮੇਰੀ ਜਿੰਦੂੜੀਏ ਗੁਰ ਨਾਨਕ ਹਰ ਰਖਵਾਲੇ RAM ਹਰ ਜਨ ਹਰ ਲਿਵ ਉਬਰੀ ਮੇਰੀ ਜਿੰਦੂੜੀਏ ਤੁਰ ਭਾਗ ਵੱਡੇ ਹਰ ਪਾਇਆ RAM ਹਰ ਹਰ ਨਾਮ ਪੂਤ ਹੈ ਮੇਰੀ ਜਿੰਦੂੜੀਏ ਗੁਰਖੇਵਟ ਸ਼ਬਦ ਤਰਾਇਆ RAM ਹਰ ਹਰ ਪੁਰਖ ਦਇਆਲ ਹੈ ਮੇਰੀ ਜਿੰਦੂੜੀਏ ਗੁਰ ਸਤਗੁਰ ਮੀਠ ਲਗਾ ਗੁਰ ਸਤਗੁਰ ਮੀਠ ਲਗਾਇਆ RAM ਕਰ ਕਿਰਪਾ ਸੁਣ ਬੇਨਤੀ ਹਰ ਹਰ ਇਹ ਵਿਸਰਾਮ ਧਿਆਨ ਨਾਲ ਲਾਉਣਾ ਕਰ ਕਿਰਪਾ ਸੁਣ ਬੇਨਤੀ ਹਰ ਹਰ ਜਨ ਨਾਨਕ ਨਾਮ ਤੇ ਆਇਆ RAM ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ